ਸ਼ਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ। ਉਹਦੇ ਤਹਿਤ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਤਿੰਨ ਨਟੋਰੀਅਸ ਕ੍ਰਿਮੀਨਲਸ ਨੂੰ ਫੜਿਆ ਗਿਆ ਤੇ ਪੰਜ ਪਿਸਟਲ ਉਹਨਾਂ ਤੋਂ ਜਿਹੜੇ ਬਰਾਮਦ ਕੀਤੇ ਗਏ ਨੇ। ਇਹ ਸਾਰੀ ਜਿਹੜੀ ਕਾਰਵਾਈ ਹੈ ਇੰਚਾਰਜ ਸੀਆਈਏ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਕੀਤੀ ਹੈ ਅੰਡਰ ਦੀ ਸੁਪਰਵੀਜ਼ਨ ਆਫ ਏਸੀਪੀ ਇਨਵੈਸਟੀਗੇਸ਼ਨ। ਹਰਮਿੰਦਰ ਸਿੰਘ ਨਵਜੋਤ ਸਿੰਘ ਸਾਡੇ ਏਡੀਸੀਪੀ ਤੇ ਡੀਸੀਪੀ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਔਰ ਇਹ ਜਿਹੜੇ ਤਿੰਨ ਦੋਸ਼ੀ ਨੇ ਇੱਕ ਮਾਨਕ ਸਿੰਘ ਏਲੀਅਸ ਸਨੀ ਵੈਲਡਿੰਗ ਹੈ ਇੱਕ ਭੁਪਿੰਦਰ ਸਿੰਘ ਏਲੀਅਸ ਲਾਡੀ ਹੈ ਤੇ ਇੱਕ ਪਵਨ ਕੁਮਾਰ ਏਲੀਅਸ ਸ਼ਿਵਾ ਏਲੀਅਸ ਮੱਛੀ ਇਹ ਤਿੰਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਇਹਨਾਂ ਦੇ ਖਿਲਾਫ ਵਕ ਵਕ ਹੀਨੀਅਸ ਕ੍ਰਾਈਮ ਦੇ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਕੁਛ ਦੇ ਖਿਲਾਫ ਐਨਡੀਪੀਐਸ ਦਾ ਔਰ ਇਵਨ 31 ਦੇ ਵੀ ਪਰਚੇ ਦਰਜ ਐ ਔਰ ਮਾਨਕ ਸਿੰਘ ਲਈ ਸਰ ਜਿਹੜਾ ਇਹ ਸਨੀ ਵੈਲਡਿੰਗ ਹੈ ਦੇ ਖਿਲਾਫ 4 ਮੁਕਦਮੇ ਦਰਜ ਐ ਵੱਖ-ਵੱਖ ਥਾਣੇ ਚ ਅੰਮ੍ਰਿਤਸਰ ਕਮਿਸ਼ਨਰੇਟ ਚ ਭੁਪਿੰਦਰ 에ਰੀਅਸ ਲਾਡੀ ਜਿਹੜਾ ਇਹਦੇ ਖਿਲਾਫ 6 ਮੁਕਦਮੇ ਦਰਜ ਐ ਆਲਰੇਡੀ ਔਰ ਪਵਨ ਕੁਮਾਰ ਜਿਹੜਾ ਇਹ ਲਈ ਸ਼ਿਵਾ ਹੈਗਾ ਇਹਦੇ ਖਿਲਾਫ 3 ਮੁਕਦਮੇ ਦਰਜ ਨੇ ਸੋਕ ਇਹਦੇ ਚ ਜਿਹੜੀ ਪੁੱਛਗਿੱਛ ਅੱਗੇ ਵੀ ਚੱਲ ਰਹੀ ਐ ਔਰ ਸਾਨੂੰ ਉਮੀਦ ਐ ਕਿ ਇਹਨਾਂ ਦੇ ਬਾਕੀ ਸਾਥੀ ਵੀ ਜਿਹੜੇ ਉਹ ਅਸੀਂ ਸਾਡੇ ਰਡਾਰ ਤੇ ਨੇ ਉਹਨਾਂ ਦੇ ਉੱਤੇ ਅਸੀਂ ਜਲਦੀ ਕਾਰਵਾਈ ਕਰਾਂਗੇ ਜਿਵੇਂ ਵੀ ਐਵੀਡੈਂਸ ਆਈ ਔਰ ਹੋਰ ਰਿਕਵਰੀਜ਼ ਵੀ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਣੀਆਂ ਐ ਜਿਹੜੀਆਂ ਉਹ ਐਕਸਪੈਕਟਡ ਨੇ ਸੋ ਮੈਂ ਸਾਰੀ ਟੀਮ ਨੂੰ ਬੜੀ ਵਧਾਈ ਦਿੰਨਾ ਕਿ ਬਹੁਤ ਅੱਛਾ ਕੰਮ ਕੀਤਾ ਜਿਸ ਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਕ੍ਰਾਈਮ ਨੂੰ ਔਰ ਕ੍ਰਿਮੀਨਲ ਐਕਟੀਵਿਟੀ ਨੂੰ ਬੜਾ ਵੱਡੀ ਨੱਥ ਪਈ ਥੈਂਕ ਯੂ ਚਲੋ